ਆਓ ਅੱਜ ਅਸੀਂ ਤੁਹਾਨੂੰ ਅਜਿਹੀ ਰੰਗੀਨ ਯਾਨੀ ਵੱਖ-ਵੱਖ ਰੰਗਾਂ ਦੀਆਂ ਬਿਜਲੀ ਬਾਰੇ ਦੱਸਦੇ ਹਾਂ ਜੋ ਅਸਮਾਨ ਤੋਂ ਧਰਤੀ ਵੱਲ ਨਹੀਂ ਸਗੋਂ ਧਰਤੀ ਤੋਂ ਪੁਲਾੜ ਤੱਕ ਜਾਂਦੀਆਂ ਹਨ। ਅਸਲ 'ਚ ਭੂਟਾਨ 'ਚ ਹਿਮਾਲਿਆ ਦੀ ਚੋਟੀ ਤੋਂ ਅਜਿਹੀਆਂ ਅਜੀਬੋ-ਗਰੀਬ ਤਸਵੀਰਾਂ ਸਾਹਮਣੇ ਆਈਆਂ ਹਨ ਜੋ ਕਿ ਬੱਦਲਾਂ ਤੋਂ ਹੋ ਕੇ ਪੁਲਾੜ ਵੱਲ ਵਧਦੀਆਂ ਦਿਖਾਈਆਂ ਦਿੱਤੀਆਂ। ਰਿਪੋਰਟਾਂ ਮੁਤਾਬਕ ਜਿਸ ਥਾਂ ਤੋਂ ਤੂਫਾਨ ਆਇਆ ਸੀ, ਉੱਥੇ ਤੂਫਾਨ ਤੋਂ ਬਾਅਦ ਕਈ ਵਾਰ ਬਿਜਲੀ ਦੀਆਂ ਅਜਿਹੀਆਂ ਰੰਗੀਨ ਧਾਰਾਵਾਂ ਬੱਦਲਾਂ ਤੋਂ ਪੁਲਾੜ ਵਿੱਚ ਉੱਪਰ ਵੱਲ ਵਧਦੀਆਂ ਵੇਖੀਆਂ ਗਈਆਂ। ਆਓ ਵੇਖਦੇ ਹਾਂ ਪੂਰੀ ਰਿਪੋਰਟ। ਅਸਲ 'ਚ ਭੂਟਾਨ 'ਚ ਹਿਮਾਲਿਆ ਦੀ ਚੋਟੀ ਤੋਂ ਅਜਿਹੀਆਂ ਅਜੀਬੋ-ਗਰੀਬ ਤਸਵੀਰਾਂ ਸਾਹਮਣੇ ਆਈਆਂ ਹਨ ਜੋ ਕਿ ਬੱਦਲਾਂ ਤੋਂ ਹੋ ਕੇ ਪੁਲਾੜ ਵੱਲ ਵਧਦੀਆਂ ਦਿਖਾਈ ਦਿੱਤੀਆਂ ਹਨ। ਰਿਪੋਰਟਾਂ ਮੁਤਾਬਕ ਜਿਸ ਥਾਂ ਤੋਂ ਤੂਫਾਨ ਆਇਆ ਸੀ, ਉੱਥੇ ਤੂਫਾਨ ਤੋਂ ਬਾਅਦ ਕਈ ਵਾਰ ਬਿਜਲੀ ਦੀਆਂ ਅਜਿਹੀਆਂ ਰੰਗੀਨ ਧਾਰਾਵਾਂ ਬੱਦਲਾਂ ਤੋਂ ਪੁਲਾੜ ਵਿੱਚ ਉੱਪਰ ਵੱਲ ਵਧਦੀਆਂ ਵੇਖੀਆਂ ਗਈਆਂ। ਜਾਣਕਾਰੀ ਲਈ ਤੁਹਾਨੂੰ ਦੱਸ ਦਈਏ ਕਿ ਇਹ ਬਿਜਲੀ ਕੋਈ ਆਮ ਬਿਜਲੀ ਨਹੀਂ ਹੁੰਦੀ ਹੈ। ਇਸ ਦੇ ਰੰਗ ਵੱਖੋ ਵੱਖਰੇ ਹੁੰਦੇ ਹਨ, ਜਿਵੇਂ ਕਿ ਨੀਲਾ, ਲਾਲ, ਸੰਤਰੀ। ਕਈ ਵਾਰ ਇਹ ਬਿਜਲੀ ਗੁਲਾਬੀ ਅਤੇ ਜਾਮਨੀ ਰੰਗਾਂ ਵਿੱਚ ਵੀ ਦਿਖਾਈ ਦਿੰਦੀ ਹੈ। ਅਜਿਹੀਆਂ ਬਿਜਲੀਆਂ ਬਹੁਤ ਹੀ ਦੁਰਲੱਭ ਹੁੰਦੀਆਂ ਹਨ ਕਿਉਂਕਿ ਇਹ ਬੱਦਲਾਂ ਤੋਂ ਹੇਠਾਂ ਨਹੀਂ ਜਾਂਦੀ, ਪਰ ਹੇਠਾਂ ਤੋਂ ਬੱਦਲਾਂ ਵੱਲ ਆਇਨੋਸਫੇਅਰ ਤੱਕ ਜਾਂਦੀਆਂ ਹਨ। ਜਦੋਂ ਤੁਸੀਂ ਇਸ ਬਿਜਲੀ ਨੂੰ ਦੇਖਦੇ ਹੋ ਤਾਂ ਤੁਸੀਂ ਮਹਿਸੂਸ ਕਰੋਗੇ ਜਿਵੇਂ ਕੋਈ ਬੱਦਲਾਂ ਦੇ ਵਿਚਕਾਰ ਪੇਂਟ ਬੁਰਸ਼ ਨਾਲ ਸਪੇਸ ਨੂੰ ਪੇਂਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਇਹ ਦ੍ਰਿਸ਼ ਬੇਹੱਦ ਹੀ ਖੂਬਸੂਰਤ ਹੁੰਦਾ ਹੈ। ਨਾਸਾ ਦੇ ਵਿਗਿਆਨੀਆਂ ਨੇ ਬਿਜਲੀ ਦੀਆਂ ਅਜਿਹੀਆਂ ਹੀ ਕੁਝ ਅਸਾਧਾਰਨ ਘਟਨਾਵਾਂ ਦੀਆਂ ਤਸਵੀਰਾਂ ਕੈਪਚਰ ਕੀਤੀਆਂ ਹਨ। ਨਾਸਾ ਨੇ ਜਿਨ੍ਹਾਂ ਰੰਗੀਨ ਬਿਜਲੀਆਂ ਨੂੰ ਕੈਪਚਰ ਕੀਤਾ ਹੈ, ਉਹ ਵਾਯੂਮੰਡਲ ਉੱਪਰ ਚਮਕਦੀਆਂ ਹਨ। ਇਹ ਦੁਰਲੱਭ ਬਿਜਲੀਆਂ ਆਮ ਬਿਜਲੀ ਨਾਲੋਂ ਲਗਭਗ ਪੰਜਾਹ ਗੁਣਾ ਜ਼ਿਆਦਾ ਸ਼ਕਤੀਸ਼ਾਲੀ ਹੁੰਦੀਆਂ ਹਨ ਅਤੇ ਪੁਲਾੜ ਵੱਲ ਉੱਪਰ ਵੱਲ ਨੂੰ ਜਾਂਦੀਆਂ ਹਨ। ਇਸ ਕਿਸਮ ਦੀ ਦੁਰਲੱਭ ਬਿਜਲੀ ਪੂਰੀ ਦੁਨੀਆ ਵਿੱਚ ਸਾਲ ਵਿੱਚ ਇੱਕ ਵਾਰ ਦਿਖਾਈ ਦਿੰਦੀ ਹੈ ਅਤੇ ਹਾਲ ਹੀ ਵਿੱਚ ਸਾਹਮਣੇ ਆਈ ਤਸਵੀਰ ਵਿੱਚ ਚਾਰ ਬਿਜਲੀਆਂ ਨਜ਼ਰ ਆਈਆਂ ਹਨ, ਜਿਸ ਬਾਰੇ ਵਿਗਿਆਨੀਆਂ ਨੂੰ ਬਹੁਤੀ ਜਾਣਕਾਰੀ ਨਹੀਂ ਹੈ। ਦੱਸ ਦਈਏ ਕਿ ਇਹਨਾਂ ਬਿਜਲੀਆਂ ਦੀ ਖੋਜ ਅੱਜ ਤੋਂ ਵੀਹ ਸਾਲ ਪਹਿਲਾਂ ਕੀਤੀ ਗਈ ਸੀ। ਇਹਨਾਂ ਬਿਜਲੀਆਂ ਨੂੰ ਸਪਰਾਈਟ ਵੀ ਕਿਹਾ ਜਾਂਦਾ ਹੈ। ਇਹ ਬਹੁਤ ਹੀ ਸੰਵੇਦਨਸ਼ੀਲ ਅਤੇ ਤੀਬਰ ਗਰਜ ਨਾਲ ਬਣਦੀਆਂ ਹਨ। ਆਮ ਤੌਰ ਤੇ ਬਿਜਲੀ ਬੱਦਲਾਂ ਤੋਂ ਧਰਤੀ ਵੱਲ ਡਿੱਗਦੀ ਹੈ, ਜਦੋਂ ਕਿ ਸਪਰਾਈਟਸ ਪੁਲਾੜ ਵੱਲ ਦੌੜਦੇ ਹਨ। ਇਹ ਬਿਜਲੀਆਂ ਵਾਯੂਮੰਡਲ ਦੇ ਉੱਪਰਲੇ ਹਿੱਸੇ ਤੱਕ ਪਹੁੰਚਦੀਆਂ ਹਨ, ਜਿਸ ਦੀ ਤੀਬਰਤਾ ਅਤੇ ਤਾਕਤ ਕਾਫੀ ਜ਼ਿਆਦਾ ਹੁੰਦੀ ਹੈ। ਦੱਸ ਦਈਏ ਕਿ ਕੁਦਰਤ ਆਪਣੇ ਗਰਭ ਵਿੱਚ ਕਈ ਭੇਦ ਲੁਕਾਈ ਬੈਠੀ ਹੈ। ਹਾਲਾਂਕਿ ਸਾਇੰਸ ਨੇ ਬੇਹੱਦ ਤਰੱਕੀ ਕਰ ਲਈ ਹੈ, ਪਰ ਫਿਰ ਵੀ ਕੁਦਰਤ ਦੇ ਕੁਝ ਇਹੋ ਜਿਹੇ ਭੇਦ ਹਨ ਜੋ ਬੰਦੇ ਦੀ ਸੋਚ ਤੋਂ ਕਿਤੇ ਪਰੇ ਹਨ ਅਤੇ ਇਹੋ ਜਿਹੀਆਂ ਕਈ ਉਦਾਹਰਨਾਂ ਅਸੀਂ ਦੇਖ ਚੁੱਕੇ ਹਾਂ। Bureau report, Hamdard T V.